ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਰੈਡੀ ਸੂਟਸ ਲੈ ਕੇ ਆਏ ਹਾਂ। ਜਿਵੇਂ ਕਿ ਪਿੱਛੇ ਆਪਾਂ ਤੁਹਾਨੂੰ ਕਾਫੀ ਨਵੇਂ ਜਿਹੜੇ ਡਿਜ਼ਾਈਨਸ ਦਿਖਾਏ ਸੀ, ਸੋ ਉਹ ਬਾਦਲਾ ਪਾਰਟੀ ਵੀਅਰ ਔਰ ਸਿੰਪਲ ਸੋਬਰ ਡੇਲੀ ਵੀਅਰ ਵੀ ਆਪਾਂ ਤੁਹਾਨੂੰ ਸੂਟ ਜਿਹੜੇ ਸ਼ੋਅ ਕੀਤੇ ਸੀ। ਸੋ ਅੱਜ ਆਪਾਂ ਫੇਰ ਤੁਹਾਡੇ ਨਾਲ ਸੈਮੀ ਫਾਰਮਲ ਜਾਂ ਫਾਰਮਲ ਸੂਟਸ ਹੈਗੇ ਜਿਹੜੇ ਤਕਰੀਬਨ ਫਾਰਮਲ ਸੂਟਸ ਹੀ ਹੈਗੇ ਆ, ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸੋ ਇਹ ਰੈਡੀ ਸੂਟਸ ਹੈ ਜੀ। ਅਗਰ ਵਿਦ ਦੁਪੱਟਾ ਤੁਸੀਂ ਰੈਡੀ ਕਰਵਾਉਣਾ ਹੈ ਤਾਂ ਤੁਸੀਂ ਮੈਸੇਜ ਛੱਡ ਸਕਦੇ ਹੋ, ਉਸ ਤਰ੍ਹਾਂ ਦੀ ਪ੍ਰਾਈਸ ਪੁੱਛ ਸਕਦੇ ਹੋ। ਅਗਰ ਤੁਸੀਂ ਓਨਲੀ ਸੂਟ ਲੈਣਾ ਤਾਂ ਤੁਸੀਂ ਸੂਟ ਹੈ ਜਿਹੜਾ ਆਪਣਾ ਬੁੱਕ ਕਰ ਸਕਦੇ ਹੋ। ਸੋ ਇਹ ਜਿਵੇਂ ਹੈਗਾ ਜੀ ਸ਼ਿਮਰ ਦੇ ਉੱਪਰ, ਸੌਰੀ, ਇਹ ਹੈਗਾ ਸਟੱਫ ਆ ਜਿਹੜਾ ਸ਼ਿਮਰ ਸਟੱਫ ਹੈਗਾ, ਇਹ ਥੋੜ੍ਹਾ ਹਾਰਡ ਵਾਲਾ ਵੀ। ਇਹਦੇ ਨਾਲ ਤੁਸੀਂ ਜਿਹੜੀ ਸ਼ਾਈਨ ਵਾਲਾ ਸਟੱਫ ਹੈ, ਮਹਿੰਦੀ ਕਲਰ ਦਾ ਸੂਟ ਹੈ ਇਹ। ਇਹ ਆਪਾਂ ਵਿਦ ਬਾਦਲਾ ਵਰਕ ਹੈ ਜਿਹੜਾ ਰੈਡੀ ਕੀਤਾ ਹੋਇਆ ਔਰ ਨਾਲ ਆਪਾਂ ਜਿਵੇਂ ਥ੍ਰੈਡ ਦਿੱਤਾ ਹੋਇਆ। ਸੋ ਇਹ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਹੈਗਾ। ਉੱਪਰ ਤੱਕ ਫੁੱਲ ਹੈਵੀ ਸੂਟ ਹੈ ਜੀ, ਫੁੱਲ ਹੈਵੀ ਫਰੰਟ ਹੈਗਾ ਔਰ ਬਾਜੂ ਤੇ ਵਰਕ ਹੋਊਗਾ ਔਰ ਇਹਦੇ ਨਾਲ ਬਾਟਮ ਵੀ ਇਹ ਪੰਜ ਮੀਟਰ ਸੂਟ ਹੈਗਾ। ਬਾਜੂ ਤੇ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਘੇਰਾ ਇਹ ਦੇਖੋ ਜੀ, ਫੁੱਲ ਹੈਵੀ ਸੂਟ ਹੈ ਇਹ। ਬਹੁਤ ਹੀ ਪਿਆਰਾ ਜਿਹਾ ਮਹਿੰਦੀ ਸ਼ੇਡ ਹੈ, ਜੋ ਪਿਕਚਰ ਦੇ ਵਿੱਚ ਸ਼ੋ ਹੋ ਰਿਹਾ ਸੇਮ ਇਹੀ ਸ਼ੇਡ ਹੈਗਾ। ਸੋ ਐਜ਼ it is ਤੁਸੀਂ ਇਹ ਵੀ ਪਿਕ ਕਰ ਸਕਦੇ ਹੋ। ਅਗਰ ਇਹਦੇ ਨਾਲ ਦੁਪੱਟਾ ਕਰਨਾ ਤਾਂ ਤੁਸੀਂ ਔਰਗੈਂਜ਼ਾ ਵਿਦ ਕੱਟ ਵਰਕ ਵੀ ਕਰ ਸਕਦੇ ਹੋ, ਚਨੌਨ ਵੀ ਕਰ ਸਕਦੇ ਹੋ। ਤੁਸੀਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਹੈ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋ। ਔਰ ਇਹ ਹੈਗਾ ਜੀ ਬਲੂ ਸ਼ੇਡ ਹੈ, ਨੀਲ ਬਲੂ ਸ਼ੇਡ ਹੈਗਾ, ਜਿਹੜਾ ਤੁਹਾਨੂੰ ਪਿਕਚਰ 'ਚ ਐਜ਼ it is ਦਿਖ ਰਿਹਾ, ਇਹ ਸੇਮ ਸ਼ੇਡ ਹੈਗਾ। ਇਹਦੇ ਤੇ ਵੀ ਫੁੱਲ ਹੈਵੀ ਵਰਕ ਹੈਗਾ। ਸੋ ਇਹ ਥੋੜ੍ਹੇ ਜਿਹੇ Function wear, wedding wear ਵੀ ਸੂਟਸ ਤੁਸੀਂ ਕਹਿ ਸਕਦੇ ਹੋ। ਇਹਦੇ ਨਾਲ ਨੀਚੇ ਆਪਾਂ ਬਾਦਲਾ ਦਾ ਫੁੱਲ ਹੈਵੀ ਕੰਮ ਕੀਤਾ ਹੋਇਆ ਜੀ। ਉੱਪਰ ਇਹ ਇਸ ਤਰ੍ਹਾਂ ਦਾ ਪੈਟਰਨ ਆ ਜਾਂਦਾ, ਫਿਰ ਆਪਾਂ ਸਾਈਡਸ ਤੋਂ ਚੱਕਿਆ ਹੋਇਆ ਤੇ ਵਿੱਚ ਹੈ ਜਿਹੜਾ ਸੈਂਟਰ ਦੇ ਵਿੱਚ ਗਲਾ ਬਣਿਆ ਹੋਇਆ। ਸੋ ਇਹਦੇ ਨਾਲ ਤੁਸੀਂ ਦੁਪੱਟਾ ਹੈ ਜਿਹੜਾ ਅਲੱਗ-ਅਲੱਗ ਕਲਰਸ ਦੇ ਜਿਹੜੇ ਪੈਟਰਨ ਦੇਖ ਕੇ ਵੀ ਰੈਡੀ ਕਰਵਾ ਸਕਦੇ ਹੋ, ਕੰਟਰਾਸਟ ਵੀ ਕਰਵਾ ਸਕਦੇ ਹੋ, ਵਿੱਚ ਦੋ ਤਿੰਨ ਸ਼ੇਡ ਵੀ ਹੈ ਜਿਹੜੇ ਪਵਾ ਸਕਦੇ ਹੋ। ਸੋ ਉੱਪਰ ਤੱਕ ਇਹ ਇਸ ਤਰ੍ਹਾਂ ਗਲਾ ਬਣਿਆ ਹੋਇਆ, ਫਿਰ ਇਸ ਤਰ੍ਹਾਂ ਥ੍ਰੈਡ ਵਰਕ ਹੈ, ਫਿਰ ਬਾਦਲਾ ਵਰਕ ਹੈ। ਸੋ ਬਾਦਲਾ ਥ੍ਰੈਡ ਦਾ ਮਿਕਸਚਰ ਕੰਮ ਹੈਗਾ ਇਹ। ਬਹੁਤ ਹੀ ਪਿਆਰਾ ਸ਼ੇਡ ਹੈ, ਬਿਲਕੁਲ ਨਿਊ ਸ਼ੇਡ ਹੈਗਾ। ਔਰ ਇਸ ਤਰ੍ਹਾਂ ਇਹਦੇ ਬਾਜੂ ਤੇ ਓਨਲੀ ਵੇਲ ਦਿੱਤੀ ਹੋਈ ਹੈ ਆਪਾਂ।
ਔਰ ਇਹ ਵੀ ਪੰਜ ਮੀਟਰ ਸੂਟ ਹੈ ਜੀ। ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਅਗਰ ਤੁਸੀਂ ਕਹੋਗੇ ਆਪਾਂ ਰੈਡੀ ਕਰ ਦਾਂਗੇ। ਔਰ ਜਿਹੜਾ ਨੈਕਸਟ ਸੂਟ ਹੈਗਾ ਜੀ, ਇਹ ਕੰਟਰਾਸਟ ਸੂਟ ਹੈ, ਹਾਫ ਸੀ ਗ੍ਰੀਨ ਹੈ, ਹਾਫ ਡਾਰਕ ਗ੍ਰੀਨ ਹੈ। ਸੋ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਵੇਲ ਦੇ ਕੇ ਉੱਪਰ ਜਿਹੜਾ ਬੂਟੀ ਦਿੱਤੀ ਹੋਈ ਹੈ, ਬਹੁਤ ਹੀ ਪਿਆਰੀ ਜੀ, ਸਿੰਪਲ ਸੋਬਰ ਜੀ ਬੂਟੀ ਦਿੱਤੀ ਹੋਈ ਹੈ। ਡਬਲ ਡਾਈ ਸੂਟ ਹੈਗਾ ਔਰ ਇਹਦੇ ਬਾਟਮ ਤੇ ਆਪਾਂ ਹੈਵੀ ਵਰਕ ਕੀਤਾ ਹੋਇਆ। ਸੋ ਇਹਦਾ ਪੈਟਰਨ ਵੀ ਬਿਲਕੁਲ ਡਿਫਰੈਂਟ ਹੈ। ਇਸ ਤਰ੍ਹਾਂ ਪੌਂਚੇ ਤੇ ਵਰਕ ਹੈ ਜੀ। ਸੋ ਸ਼ਰਟ ਥੋੜਾ ਆਪਾਂ ਸਿੰਪਲ ਦਿੱਤਾ ਹੋਇਆ, ਇਸ ਤਰ੍ਹਾਂ ਪੌਂਚੇ ਤੇ ਵਰਕ ਦਿੱਤਾ ਹੋਇਆ। ਔਰ ਇਹਦੇ ਨਾਲ ਜਿਹੜਾ ਦੁਪੱਟਾ ਕਰਨਾ ਤੁਸੀਂ ਉਹ ਵੀ ਡਬਲ ਡਾਈ ਕਰ ਸਕਦੇ ਹੋ, ਔਰਗੈਂਜ਼ਾ ਕਰ ਸਕਦੇ ਹੋ, ਚਨੌਨ ਕਰ ਸਕਦੇ ਹੋ। ਹਾਫ ਆਪਾਂ ਲਾਈਟ ਕਰ ਸਕਦੇ ਹਾਂ, ਹਾਫ ਡਾਰਕ ਕਰ ਸਕਦੇ ਹਾਂ। ਸੋ ਇਹਦਾ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ ਇਸ ਤਰ੍ਹਾਂ ਡਬਲ ਡਾਈ ਦਾ। ਸੋ ਇਹਦੇ ਵੀ ਨਾਲ ਵੀ ਆਪਣਾ ਦੁਪੱਟਾ ਨਹੀਂ ਹੈਗਾ ਜੀ, ਓਨਲੀ ਸੂਟ ਹੈ ਇਹ। ਇਹ ਹੈਗਾ ਜੀ ਸਾਟਨ ਸਿਲਕ ਹੈ ਔਰ ਇਹਦਾ ਵੀ ਸੀ ਗ੍ਰੀਨ ਸ਼ੇਡ ਹੈਗਾ, ਇਹ ਵੀ ਬਾਦਲਾ ਵਰਕ ਦਾ। ਇਹਦੇ ਉੱਪਰ ਤੱਕ ਇਸ ਤਰ੍ਹਾਂ ਔਰ ਚੁਤਾਲੀ ਲੈਂਥ ਹੋਊਗੀ ਇਹਦੀ। ਘੇਰਾ ਆਪਾਂ ਜਿਹੜੇ ਐਕਸਟਰਾ ਹੀ ਰੱਖਦੇ ਆ, ਸੋ ਘੇਰਾ ਤੁਹਾਡਾ ਬਾਈ ਤੋਂ ਲੈ ਕੇ ਚੌਵੀ ਤੱਕ ਬਣ ਜਾਏਗਾ, ਪੱਚੀ ਤੱਕ ਵੀ ਬਣ ਜਾਏਗਾ। ਸੋ ਇਹ ਕਾਫੀ ਪਿਆਰਾ ਡਿਜ਼ਾਈਨ ਹੈ। ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਆਪਾਂ ਤੁਹਾਨੂੰ ਪਹਿਲਾਂ ਘੇਰਾ ਦਿਖਾਉਣੇ ਆ। ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਇਹ ਦੇਖੋ ਜੀ, ਬਾਦਲਾ ਦਾ ਵਰਕ ਹੈਗਾ, ਇਸ ਤਰ੍ਹਾਂ ਗਲਾ ਬਣਿਆ ਹੋਇਆ ਔਰ ਇਹਦੇ ਵੀ ਬਾਜੂ ਤੇ ਕੰਮ ਹੈ। ਇਹ ਥੋੜਾ ਬਹੁਤ ਹੀ ਪਿਆਰਾ ਸਟੱਫ ਹੈਗਾ, ਇਹ ਸਾਟਨ ਸਿਲਕ ਹੈ। ਸੋ ਇਹਦੇ ਵਿੱਚ ਹਾਰਡ ਵੀ ਹੈ ਔਰ ਸ਼ਾਈਨ ਵੀ ਹੈ। ਸੋ ਅਗਰ ਤੁਹਾਡੇ Function ਹੈ ਤਾਂ ਤੁਸੀਂ ਜਿਹੜੇ ਇਹ ਰੈਡੀ ਟੂ ਪਿਕ ਸੂਟ ਆ ਜਿਹੜੇ ਲੈ ਸਕਦੇ ਹੋ। ਆਪਾਂ ਤੁਹਾਡੇ ਨਾਲ ਰੈਡੀ ਸੂਟਸ ਦੀ ਇਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.